ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ। ਪਹਿਲਾਂ ਫੋਟੋ ਵੇਖ ਲਿਓ ਤੁਸੀਂ, ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ। ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਆ। ਜਿਹੜੀ ਆਪਣੀ ਸਿੱਖੀ ਆ, ਇਹਦੇ ਨਾਲੋਂ ਵੀ ਮਹਿੰਗੀ ਹੋ ਗਈ ਕਰੋਕਰੀ। ਮੈਂ ਐਸਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਜਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਅਸੀਂ ਜਿਹੜੇ ਮੁੱਦੇ ਦੇ ਲਈ ਇੱਥੇ ਪਹੁੰਚੇ ਹਾਂ, ਤੇ ਵੀਰ ਮੇਰੇ ਨਾਲ ਖਲੋਤੇ ਜਗਮਿੰਦਰ ਸਿੰਘ ਇਹਨਾਂ ਦਾ ਨਾਮ ਆ, ਤੇ ਫੌਜ ਦੇ ਵਿੱਚ 3 ਸਿੱਖ ਰੈਜੀਮੈਂਟ ਦੇ ਵਿੱਚ ਨੌਕਰੀ ਕੀਤੀ ਇਹਨਾਂ ਨੇ। ਔਰ ਨੌਕਰੀ ਕਰਦਿਆਂ ਦੌਰਾਨ ਇਹਨਾਂ ਨੇ ਕੀ ਵੇਖਿਆ ਕਿ ਇਹਨਾਂ ਦੀ ਯੂਨਿਟ ਦੇ ਵਿੱਚ ਤਕਰੀਬਨ ਇਹ ਕਹਿੰਦੇ ਵੀ ਹਰ ਯੂਨਿਟਾਂ ਦੇ ਵਿੱਚ ਇੱਕ ਕਰੋਕਰੀ ਬਣੀ ਹੁੰਦੀ ਹੈ, ਜਿਹੜੀਆਂ ਪਲੇਟਾਂ, ਗਲਾਸ, ਉਹਨਾਂ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ।
ਹਾਂਜੀ, ਦਸਮ ਗ੍ਰੰਥ ਦੀ।
ਦਸਮ ਗ੍ਰੰਥ, ਨਿਸ਼ਚੈ ਕਰ ਆਪਣੀ ਜੀਤ ਕਰੋ, ਜਿਹੜੀ ਪੰਕਤੀਆਂ ਲਿਖੀਆਂ ਵਾ। ਤੇ ਉਹਨਾਂ ਪਲੇਟਾਂ ਦੇ ਵਿੱਚ ਯੂਨਿਟਾਂ ਦੇ ਜਿਹੜੇ ਅਫਸਰ ਨੇ ਜਾਂ ਕੋਈ ਵੀ ਇਹਨਾਂ ਦੇ ਜਿਹੜੇ ਹੋਣਗੇ, ਉਹਨਾਂ ਪਲੇਟਾਂ ਦੇ ਵਿੱਚ ਕੀ ਆ, ਉਹਨਾਂ 'ਚ ਖਾਣੇ ਖਾਧੇ ਜਾਂਦੇ ਆ, ਮਾਸ ਖਾਧੇ ਜਾਂਦੇ ਉਹਨਾਂ ਦੇ ਵਿੱਚ। ਇੱਥੇ ਬਸ ਨਹੀਂ, ਜਿਹੜੇ ਗਲਾਸ ਹੁੰਦੇ ਆ, ਉਹਨਾਂ ਗਲਾਸ ਦੇ ਉੱਤੇ ਵੀ ਗੁਰਬਾਣੀ ਦੀ ਪੰਕਤੀ ਲਿਖੀ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਉਹਦੇ ਵਿੱਚ ਵੀ ਸ਼ਰਾਬ ਦੇ ਪੈਗ ਪਾ ਕੇ ਤੇ ਸ਼ਰਾਬ ਪਾ ਕੇ ਉਹ ਪੀਤੀ ਜਾਂਦੀ ਹੈ ਤੇ ਪੀਣ ਤੋਂ ਪਹਿਲਾਂ ਜੈਕਾਰੇ ਛੱਡੇ ਜਾਂਦੇ ਨੇ। ਤੇ ਇਸ ਵੀਰ ਨੇ ਬੇਨਤੀ ਕੀਤੀ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਵਾਸਤੇ ਬਹੁਤ ਮਾੜੀਆਂ, ਤੁਸੀਂ ਇਹਨੂੰ ਛੱਡ ਦਿਓ, ਇਹ ਚੀਜ਼ ਸਭ ਨਹੀਂ ਹੋਣੀ ਚਾਹੀਦੀ ਪਲਟਨ ਦੇ ਵਿੱਚ। ਉਹਨਾਂ ਉਹ ਚੀਜ਼ਾਂ ਨੂੰ ਬੰਦ ਨਹੀਂ ਕੀਤਾ, ਸਗੋਂ ਇਹਨਾਂ ਨੂੰ ਕੀ ਕੀਤਾ, ਇਹਨਾਂ ਦਾ ਕੋਰਟ ਮਾਰਸ਼ਲ ਕਰਕੇ ਇਹਨਾਂ ਨੂੰ ਘਰ ਨੂੰ ਭੇਜ ਦਿੱਤਾ। ਤੇ ਇਹ ਜਗਮਿੰਦਰ ਸਿੰਘ ਜੀ ਦੇ ਨਾਲ ਅਸੀਂ ਖੜ੍ਹੇ ਹੋ, ਆਪਣੀ ਗੱਲਬਾਤ ਖੁਦ ਦੱਸਣਗੇ। ਹਾਂਜੀ ਜਗਮਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, 2024 ਦੇ ਵਿੱਚ ਇਹ ਚੀਜ਼ ਦਾ ਮੈਂ ਮੁੱਦਾ ਚੱਕਿਆ ਸੀਗਾ, ਜੋ ਗਲਾਸਾਂ ਦੇ ਉੱਤੇ ਨਿਸ਼ਚੈ ਕਰ ਆਪਣੀ ਜੀਤ ਕਰੋ, ਕਰੋਕਰੀ ਦੇ ਉੱਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੋਇਆ ਵਾ, ਵੀ ਉਹ ਬਦਲੀ ਹੋਣਾ ਚਾਹੀਦਾ ਵਾ, ਵੀ ਉਹਦੀ ਬੇਅਦਬੀ ਹੁੰਦੀ ਆ। ਉਹਦੇ ਵਿੱਚ ਮਾਸ ਖਾਂਦੇ ਆ, ਆਂਡੇ ਖਾਂਦੇ ਆ, ਮਾਸ ਖਾਂਦੇ ਆ। ਤੇ ਬਾਬਾ ਜੀ, ਜੋ ਗਲਾਸ ਨੇ ਜਿਹੜੇ, ਉਹਨਾਂ ਦੇ ਉੱਤੇ ਵੀ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੋਇਆ ਵਾ, ਉਹਦੇ ਵਿੱਚ ਸ਼ਰਾਬ ਪਾਉਂਦੇ ਆ। ਤੇ ਫਿਰ ਸ਼ਰਾਬ ਪਾ ਕੇ ਜਦੋਂ ਪੀਣ ਤੋਂ ਪਹਿਲਾਂ ਫਿਰ ਉਹ ਪੈਗ ਚੁਕਾ ਕੇ ਜੈਕਾਰੇ ਲਵਾਉਂਦੇ ਆ। ਤੇ ਆਪਾਂ ਉਹਨਾਂ ਨੂੰ ਕਿਹਾ ਵੀ ਇਹ ਚੀਜ਼ਾਂ ਬੇਅਦਬੀ ਆ ਜੀ।
ਬਿਲਕੁਲ।
ਸਿੱਖ ਧਰਮ ਦੀ ਬੇਅਦਬੀ ਆ।
ਤੇ ਇਹ ਸਾਰਿਆਂ ਨੂੰ ਪਤਾ ਵੀ ਬੇਅਦਬੀ, ਹਾਂਜੀ।
ਹਾਂਜੀ, ਵੀ ਇਹ ਬਦਲੀ ਹੋਣੀਆਂ ਚਾਹੀਦੀਆਂ ਵਾ। ਤੇ ਜਦੋਂ ਇਹ ਮੈਂ ਮੁੱਦਾ ਥੱਲੜਲੇ ਲੈਵਲ ਤੇ ਸਾਰਿਆਂ ਨਾਲ ਉਹ ਕਰ ਲਿਆ, ਉਹ ਕਹਿੰਦੇ ਵੀ ਸਾਡੇ ਵੱਸ ਦੀ ਗੱਲ ਨਹੀਂ ਗੀ। ਫਿਰ ਦਰਬਾਰ ਦੇ ਵਿੱਚ ਵੀ ਇਹ ਸ਼ੇਅਰ ਕਰਿਆ ਮੈਂ ਉਹਨਾਂ ਨਾਲ, ਉੱਥੇ ਸਾਰੇ ਇਕੱਠੇ ਹੋਏ ਸੀਗੇ, ਸਭ ਦੇ ਸਾਹਮਣੇ ਗੱਲ ਕਰੀ। ਉਹਨਾਂ ਨੇ ਸਗੋਂ ਬਾਬਾ ਜੀ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਜੇ ਕੋਈ ਅੱਗੇ ਤੋਂ ਇਹ ਮੁੱਦਾ ਚੱਕੂਗਾ ਵੀ ਉਹਨੂੰ ਅਸੀਂ ਘਰੇ ਭੇਜ ਦਾਂਗੇ। ਬਾਬਾ ਜੀ, ਕੋਈ ਪੈਸੇ ਕਰਕੇ ਨੌਕਰੀ ਤਾਂ ਕਰਦੇ ਨਹੀਂ ਸੀਗੇ ਵੀ ਆਪਾਂ ਬੇਅਦਬੀ ਹੋਣ ਦਈਏ ਇਹ ਚੀਜ਼ ਦੀ, ਵੀ ਬੰਦ ਹੋ ਜਾਵੇ। ਵੀ ਬਾਬਾ ਜੀ, ਫਿਰ ਉਹਨਾਂ ਨੇ ਮੇਰੇ ਤੇ ਬੇਫਜ਼ੂਲ ਦੀਆਂ ਕੋਈ ਧਾਰਾ ਲਾ ਕੇ ਮੈਨੂੰ ਮੇਰਾ ਕੋਰਟ ਮਾਰਸ਼ਲ ਕਰਕੇ ਮੈਨੂੰ 1 ਸਾਲ ਦੀ ਜੇਲ੍ਹ ਹੋ ਗਈ ਉਹਦੇ ਵਿੱਚ। ਫਿਰ ਮੈਂ ਕੱਟ ਕੇ ਬਾਬਾ ਜੀ 12 ਦਸੰਬਰ, 13 ਦਸੰਬਰ 2025 ਨੂੰ ਘਰ ਆਇਆ ਵਾਂ।
ਅੱਛਾ, ਤੁਹਾਡੇ ਜਿਹੜੇ ਯੂਨਿਟ ਦੇ ਵਿੱਚ ਜਿਹੜੇ ਬਾਬਾ ਜੀ ਆ, ਤੁਹਾਡੀ ਯੂਨਿਟ 'ਚ ਹੁੰਦੇ ਨੇ?
ਹਾਂਜੀ।
ਹਨਾ, ਇਹ ਹਰ ਯੂਨਿਟ ਦੇ ਵਿੱਚ ਹੁੰਦੇ ਆ।
ਹਾਂਜੀ।
ਉਹਨਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਵੀ ਇਹ ਚੀਜ਼ਾਂ ਅਫਸਰਾਂ ਨੂੰ ਦੱਸੀਆਂ ਨਹੀਂ ਵੀ ਇਹ ਗਲਤ ਨੇ ਚੀਜ਼ਾਂ?
ਨਹੀਂ ਬਾਬਾ ਜੀ, ਉਹਨਾਂ ਨੇ ਸਾਥ ਨਹੀਂ ਦਿੱਤਾ ਜੀ।
ਮਤਲਬ ਉਹਨਾਂ ਨੂੰ ਤਾਂ ਪਤਾ ਹੋਊਗਾ ਵੀ ਇਹ ਗੁਰਬਾਣੀ ਦੀ ਪੰਕਤੀ ਆ, ਤਾਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਕਿ ਨਹੀਂ ਵੀ ਪਲਟਨ 'ਚ ਆਹ ਕੰਮ ਹੋ ਰਿਹਾ?
ਪਤਾ ਸੀਗਾ ਜੀ ਉਹਨਾਂ ਨੂੰ। ਉਦੋਂ ਤਾਂ ਬਾਬਾ ਜੀ ਉਹਨਾਂ ਨੇ ਕਿਹਾ ਵਾ ਵੀ ਇਹ ਚੀਜ਼ਾਂ ਬਦਲੀ ਹੋਣੀਆਂ ਚਾਹੀਦੀਆਂ ਬਾਬਾ ਜੀ। ਉਹ ਤੋਂ ਬਾਅਦ ਫਿਰ ਨਾਲ ਹੀ ਚੇਂਜ ਹੋ ਗਏ ਉਹ। ਜਦੋਂ ਮੇਰੇ ਤੇ ਕੇਸ ਚੱਲ ਪਿਆ ਵਾ, ਫਿਰ ਨਾਲ ਹੀ ਬਦਲੀ ਹੋ ਗਏ। ਉਹ ਕਹਿੰਦੇ ਵੀ ਇਹ ਤਾਂ ਸਾਰੇ ਪਾਸੇ ਹੀ ਐਵੇਂ ਹੀ ਚੱਲਦਾ ਵਾ।
ਵੇਖੋ, ਮੈਂ ਆਪਣੀਆਂ ਸਿੱਖ ਜਥੇਬੰਦੀਆਂ ਜਿੰਨੀਆਂ ਸੰਪਰਦਾਵਾਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ, ਇਹ ਕੋਈ ਛੋਟਾ ਮੁੱਦਾ ਨਹੀਂ ਆ। ਇੱਕ ਪਾਸੇ ਅਸੀਂ ਗੁਰਬਾਣੀ ਨੂੰ ਸੋਹਣੇ ਸੋਹਣੇ ਮਹਿੰਗੇ ਮਹਿੰਗੇ ਰੁਮਾਲਾ ਸਾਹਿਬ ਦੇ ਕੇ ਸਤਿਕਾਰ ਕਰਦੇ ਹਾਂ, ਢੱਕਦੇ ਹਾਂ, ਤੇ ਇੱਕ ਪਾਸੇ ਜਿਹੜਾ ਫੌਜ ਦੇ ਵਿੱਚ ਜਿਹੜੀ ਆ ਇਹ ਭਾਰੀ ਗੁਰਬਾਣੀ ਦੀ ਬੇਅਦਬੀ ਹੋ ਰਹੀ ਆ। ਇਹ ਅਫਸਰਾਂ ਨੂੰ ਮੇਰੇ ਖਿਆਲ 'ਚ ਇਸ ਚੀਜ਼ ਦਾ ਨਹੀਂ ਪਤਾ ਹੋਣਾ ਵੀ ਐਡਾ ਵੱਡਾ ਇਹ ਇੱਕ ਕੇਸ ਆ ਵੀ ਗੁਰਬਾਣੀ ਦੇ ਇਹ ਉਹ ਬੇਅਦਬੀ ਕਰ ਰਹੇ ਆ। ਪਰ ਜਿਹੜੇ ਯੂਨਿਟ ਦੇ ਵਿੱਚ ਇੰਨੇ ਸਿੱਖ ਅਫਸਰ ਨੇ, ਸਿੱਖ ਨੌਜਵਾਨ ਨੇ, ਤੇ ਜਾਂ ਫਿਰ ਸਿੱਖ ਜਿਹੜੇ ਆ ਤੁਹਾਡੇ ਜਿਹੜੇ ਬਾਬਾ ਜੀ ਨੇ ਜਾਂ ਹੋਰ ਤੁਹਾਡੇ ਕੋਲ ਸੂਬੇਦਾਰ ਰੈਂਕ ਦੇ ਨੇ, ਇਹਨਾਂ ਸਾਰਿਆਂ ਨੂੰ ਤਾਂ ਪਤਾ ਹੁੰਦਾ ਵੀ ਇਹ ਜਿਹੜਾ ਇਹ ਬਿਲਕੁਲ ਗਲਤ ਹੋ ਰਿਹਾ। ਪਰ ਪਤਾ ਨਹੀਂ ਇਹ ਐਂ ਲੱਗਦਾ ਵੀ ਜਿੱਦਾਂ 500 ਸਾਲ ਜੀਣਾ ਅਸੀਂ ਮਰਨਾ ਹੀ ਨਹੀਂ ਆ, ਕੋਈ ਨਾਂ ਹੀ ਨਹੀਂ ਲੈਂਦਾ ਇਹਨਾਂ ਗੱਲਾਂ ਦੇ ਉੱਤੇ। ਤੁਸੀਂ ਇੱਥੇ ਜਦੋਂ ਘਰ ਆਏ ਜੇ, ਆਣ ਕੇ ਕਿਸੇ ਦੇ ਨਾਲ ਪਹੁੰਚ ਕੀਤੀ ਇਸ ਚੀਜ਼ ਦੀ, ਕਿਸੇ ਜਥੇਬੰਦੀ ਦੇ ਨਾਲ?
ਹਾਂਜੀ ਬਾਬਾ ਜੀ, ਪਹੁੰਚ ਤਾਂ ਕੀਤੀ ਆ, ਪਰਸੋਂ ਮਿਲ ਕੇ ਆਇਆ ਉਹਨਾਂ ਨੂੰ, ਜਥੇਦਾਰ ਸਾਹਿਬ ਨੂੰ ਮਿਲ ਕੇ ਆਇਆ, ਧਾਮੀ ਸਾਹਿਬ ਨੂੰ।
ਹਾਂਜੀ।
ਹਾਂਜੀ, ਉਹ ਕਹਿੰਦੇ ਸੀ ਵੀ ਲਿਖਤੀ ਰੂਪ ਦੇ ਵਿੱਚ ਦੇ ਦਿਓ, ਹੁਣ 29 ਤਰੀਕ ਨੂੰ ਦੇਣਾ ਬਾਬਾ ਜੀ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਚਲੋ, ਅਸੀਂ ਬਾਕੀ ਵੀ ਇਹ ਵੀਡੀਓ ਪਾਉਣ ਦਾ ਮਤਲਬ ਇਹ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਵੀ ਹਰ ਇੱਕ ਜਿਹੜਾ ਫੌਜ ਦੇ ਵਿੱਚ ਸਿੱਖ ਪਰਿਵਾਰਾਂ ਦਾ ਬੱਚਾ ਜਿਹੜਾ ਵਾ, ਇਹ ਤੇ ਜਿੰਨਾ ਵੀ ਸਾਰਾ ਜਗਤ ਆ, ਕਿਸੇ ਵੀ ਧਰਮ ਦੇ ਕੋਈ ਵੀ ਧਾਰਮਿਕ ਗ੍ਰੰਥ ਆ, ਉਹਦੀ ਕੋਈ ਪਲੇਟ ਦੇ ਉੱਤੇ ਗੱਲ ਲਿਖੀ, ਕੋਈ ਪੰਕਤੀ ਲਿਖੀ ਆ ਤੇ ਉਹਦੇ ਵਿੱਚ ਮੀਟ ਸ਼ਰਾਬਾਂ ਪੀਤੀਆਂ ਜਾਣ ਤੇ ਖਾਧੀਆਂ ਜਾਣ, ਤੇ ਉਹ ਤਾਂ ਸਾਰਿਆਂ ਵਾਸਤੇ ਮਾੜਾ। ਇਸ ਕਰਕੇ ਸਾਰਿਆਂ ਨੂੰ ਹੀ ਦੱਸਣਾ ਚਾਹੀਦਾ। ਤੇ ਅਜੇ ਤੇ ਬੇਨਤੀ ਆ ਆਪ ਜੀ ਦੇ ਚਰਨਾਂ ਦੇ ਵਿੱਚ ਕਿ ਇਹ ਜਿਹੜੇ ਆ ਖਾਸ ਕਰਕੇ ਫੌਜ ਦੇ ਜਿਹੜੇ ਬਾਬਾ ਜੀ ਆ, ਇਹ ਆਪਣੇ ਅਫਸਰਾਂ ਨੂੰ ਦੱਸਣ ਤੇ ਉਹ ਅਫਸਰਾਂ ਨੂੰ ਦੱਸ ਕੇ ਇਹ ਜਿਹੜੀ ਚੀਜ਼ ਆ ਬੰਦ ਕਰਾਈ ਜਾਵੇ, ਤਾਂ ਕਿ ਜਿਸ ਤਰ੍ਹਾਂ ਇਹ ਵੀਰ ਨੂੰ ਜਿਹੜਾ ਕੋਰਟ ਮਾਰਸ਼ਲ ਕਰਕੇ ਘਰ ਭੇਜਿਆ ਗਿਆ, ਹੋਰ ਨੌਜਵਾਨ ਇਦਾਂ ਦੇ ਜਿਹੜੇ ਵੀਰ ਨੇ ਉਹ ਆਪਣਾ ਨੁਕਸਾਨ ਨਾ ਕਰਾਉਣ। ਕਈ ਯੂਨਿਟਾਂ ਦੇ ਵਿੱਚ ਜਦੋਂ ਤੁਸੀਂ ਆਏ ਹੋ, ਪਹਿਲਾਂ ਵੀਡੀਓ ਪਈ ਸੀ ਤੁਹਾਡੀ, ਉਹ ਚੀਜ਼ਾਂ ਬੰਦ ਹੋ ਗਈਆਂ।
ਹਾਂਜੀ, ਸੈਵਨ ਸਿੱਖ ਦੇ ਵਿੱਚ ਸੀਗੀਆਂ ਇਹ।
ਹਾਂਜੀ।
ਉਹਨਾਂ ਦੇ ਵਿੱਚ ਦੱਸਦੇ ਸੀ, ਕਹਿੰਦੇ ਵੀ ਬੰਦ ਹੋ ਗਈਆਂ ਵਾ ਇਹ, ਵੀ ਜਿਹੜੀ ਕਰੋਕਰੀ ਆ ਉਹਨਾਂ ਨੇ ਬੰਦ ਕਰਤੀ ਸੀ। ਉਹਨਾਂ ਦੀ ਇੱਕ ਵੀਡੀਓ ਆਈ ਸੀਗੀ। ਤੇ ਜਿਹੜੀਆਂ ਸੈਵਨ ਸਿੱਖ ਦੇ ਵਿੱਚ ਸ਼ਰਾਬ ਵਾਲੀ ਸੀ, ਉਹਨਾਂ ਨੇ ਉਹਦੀ ਵੀ ਅਪੀਲ ਕੀਤੀ ਸੀ ਵੀ ਉਹ ਵੀ ਬੰਦ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਹਾਂ ਜੀ।
ਮਤਲਬ ਇਹਨਾਂ ਦੇ ਗੱਲ ਕਰਨ ਦਾ ਅਸਰ ਜ਼ਰੂਰ ਹੋ ਰਿਹਾ ਵਾ, ਇਹ ਮੁੱਲ ਪਊਗਾ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ, ਬੰਦ ਹੋਊਗਾ। ਪਰ ਸਾਰੇ ਖਾਸ ਕਰਕੇ ਫੌਜ ਦੇ ਵਿੱਚ ਜਿਹੜੇ ਬਾਬਾ ਜੀ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਧਿਆਨ ਦਿਓ ਇਹਨਾਂ ਚੀਜ਼ਾਂ ਵੱਲ, ਇਹ ਚੀਜ਼ਾਂ ਨੂੰ ਬੰਦ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।